ਲੋ ਵੀ ਆਪਾਂ ਪਹੁੰਚ ਗਏ ਆ, ਆਪਾਂ ਚੱਲੇ ਚੌਹਾਲ ਨੂੰ। ਕਿਹੜੀ ਆ ਬੋਤਲ? ਡਰਾਈਵ ਬਲੂ। ਤੁਸੀਂ ਇੰਨੀ ਹੌਲੀ ਹੌਲੀ ਕਿਉਂ ਆਂਦੇ?
ਪਿਆਰ ਕੱਟ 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 ਕੱਟ।
ਬਾਲੇ ਨੂੰ ਫੇਰ ਭੁੱਖ ਲੱਗ ਗਈ। ਇੱਕ ਵੱਜ ਕੇ ਤਿੰਨ ਮਿੰਟ ਹੋ ਗਏ ਆ। ਲੋ ਵੀ ਆਪਾਂ ਪਹੁੰਚ ਗਏ ਆ। ਕਿੱਥੇ ਪਹੁੰਚ ਗਏ ਭਾਈ?
ਮਾਤਾ ਚਿੰਤਪੁਰਨੀ ਚੌਂਕ ਹੁਸ਼ਿਆਰਪੁਰ ਪੁਲ ਦੇ ਉੱਤੇ ਜੀ।
ਹਾਂਜੀ, ਨਾਲ ਨਾਲ ਚਾਚਾ ਵੀ ਪਹੁੰਚ ਗਏ,
ਨਾਲ ਸਾਡਾ ਚੱਕੀ ਚਾਚਾ, ਨਾਲ ਹੈਰੀ ਭਾਈ।
ਜੱਗੀ ਚਾਚਾ ਤੇ ਨਾਲ ਉਹ ਹੈਰੀ ਭਾਈ ਤਾਂ ਬਾਕੀ ਮੱਕੀ ਬਾਦਸ਼ਾਹ, ਮੱਕੀ ਦੇ ਬਾਦਸ਼ਾਹ।
ਇੱਧਰ ਮੱਕੀ ਦੇ ਬਾਦਸ਼ਾਹ, ਮੱਕੀ ਦੇ, ਮੱਕੀ ਦੇ ਬਾਦਸ਼ਾਹ।
ਬਾਕੀ ਬੰਦੇ ਹੌਲੀ ਹੌਲੀ ਪਹੁੰਚ ਰਹੇ ਆ। ਤਾਂ ਇੱਥੇ ਭਾਈ ਨੇ ਐਨ ਸਿਸਟਮ ਲਾਇਆ ਹੋਇਆ ਪੂਰਾ। ਚੱਕੋ, ਬੰਦੇ ਵੀ ਪਹੁੰਚ ਗਏ ਆ। ਬਾਕੀ ਬਾਕੀ ਕਿੱਥੇ ਪਹੁੰਚੇ? ਆ ਰਹੇ ਆ। ਤੁਸੀਂ ਦਿਖੇ ਨਹੀਂ ਦਿੱਤਾ, ਆਏ ਬੜੀ ਹੌਲੀ ਹੌਲੀ
ਆਪਾਂ ਗੱਲਾਂ ਫੋਨ ਆ ਰਿਹਾ ਜੀ, ਫੋਨ ਆ ਰਿਹਾ, ਫੋਨ ਆਇਆ ਜੀ।
ਹੈ। ਕੀ ਤਾਂ ਹੌਲੀ ਹੋ ਗਏ? ਪਾਲੇ ਤੂੰ ਹੌਲੀ ਕਾਹਤੋਂ ਆਇਆ? ਤੈਨੂੰ ਥੋੜੀ ਫੋਨ ਆਇਆ ਮਾਮਾ ਚੰਡਲ।
ਚਲਾਉਂਦਾ ਇਹ ਪਿਆ ਸੀ, ਮੈਂ ਵੀ ਹੌਲੀ ਆਣਾ।
ਲੋ ਵੀ ਆਪਣੇ ਬੰਦੇ ਗਵਾਚ ਗਏ ਨੇ, ਬੰਦੇ ਲੱਭ ਲੱਭਦੇ ਪਏ।
ਜੱਟ ਸਾਹਿਬ ਨੂੰ ਕਿਹਾ ਮੰਡੀ 'ਚ ਪਿਓ, ਮੈਨੂੰ ਲੱਗਦਾ ਫੇਰ ਹੋਰ ਕਿਸੇ ਪਾਸੇ ਚਲ ਗਿਆ।
ਜੱਟ ਸਾਹਿਬ ਗਵਾਚ ਗਏ, ਜੱਟ ਸਾਹਿਬ, ਜੱਟ ਸਾਹਿਬ ਗਵਾਚ ਗਏ ਨੇ। ਕੀ ਕਹਿਣਾ ਚਾਹੋਗੇ? ਜੱਟ ਸਾਹਿਬ ਗਵਾਚ ਗਏ ਨੇ, ਜੱਟ ਸਾਹਿਬ ਗਵਾਚ ਗਏ ਚਾਚਾ ਜੀ। ਹੁਣ
ਲੱਭ ਜੂਗੇ, ਲੱਭ ਜੂਗੇ। ਉਹ ਮੈਨੂੰ ਲੱਗਦਾ ਨਾ ਮੰਡੀ ਇੱਧਰ ਨੂੰ ਪਏ ਹੋਣੇ, ਉਹ ਉੱਧਰ ਨੂੰ ਚਲ ਗਿਆ, ਉੱਧਰ ਨੂੰ ਨਿਕਲੂਗਾ ਕਿਤੇ।
ਉਹ ਨਿਕਲੂਗਾ ਕਦੋਂ? ਮੈਂ ਝਵਾੜੀ ਆਇਆ ਓਏ, ਫੋਨ ਕਰ
ਕੀ ਨਹੀਂ,
ਲਾਦਾ ਸੀ।
ਮੰਮਾ ਨੂੰ ਪਤਾ ਹੀ ਨਹੀਂ ਲੱਗਣਾ।
ਬਾਕੀ ਆਪਾਂ ਕਿੱਥੇ ਚੱਲੇ ਆ ਬਾਲੇ? ਚੌਹਾਲ ਵੱਲ ਨੂੰ। ਆਪਾਂ ਹੁਣ ਚੱਲੇ ਚੌਹਾਲ ਨੂੰ ਤੇ ਆਪਾਂ ਨਾਲ ਮਯੰਕ ਭਾਈ ਆ, ਅੱਗੇ ਬੰਟੀ ਭਾਈ ਤੇ ਗੱਗੀ ਚਾਚਾ, ਬਾਕੀ ਬੰਦੇ ਪਿੱਛੇ ਆ ਤੇ ਮੈਂ ਤਾਂ ਹੈਰੀ ਭਾਈ ਬੈਠੇ ਆ। ਬਾਕੀ ਦੇਖੋ ਜੀ, ਹੁਣ ਆਪਾਂ ਪਹੁੰਚ ਗਏ ਆ ਪੀਰਾਂ ਦੀ ਦਰਗਾਹ ਕੋ,
ਪੀਰਾਂ ਦਰਗਾਹ ਸ਼ਾਹ ਬਾਬਾ ਸ਼ਾਹ ਖੁਸ਼ਹਾਲ ਸ਼ਾਹ ਜੀ ਦਰਗਾਹ ਹਜ਼ਰਤ ਬਾਬਾ ਜੀ ਦੀ।
ਤੇ ਮਾਹੌਲ ਪੂਰਾ ਠੰਡਾ ਆ।
ਜੈ ਹੋ
ਤੇ ਬਾਕੀ ਦੋ ਬੰਦੇ ਸਾਡੇ ਲਾਪਤਾ ਵਾ, ਦੋ ਬੰਦੇ ਸਾਡੇ ਲਾਪਤਾ ਹੀ ਰਹਿੰਦੇ ਹਮੇਸ਼ਾ, ਹਨਾ ਜੀ?
ਐਵਰੀਵਨ, ਜੈ ਹੋ। ਉਹ ਲਾਪਤਾ ਹੀ ਰਹਿੰਦੇ, ਉਹ ਨਹੀਂ ਆਉਂਦੇ।
ਲਾਪਤਾ ਲਾਪਤਾ ਹੀ ਆ ਉਹ, ਕਦੋਂ ਲੱਭੋਗੇ?
ਕਿਹੜੀਆਂ ਮੀਟਿੰਗਾਂ ਕਰਦੇ ਕੁੜੀ ਹਲੇ। ਲਾਓ ਜਾ ਤੂੰ ਤਾਂ ਵੀ ਇਹ ਯਾਰ ਅੱਗੇ ਚੱਲਦੇ ਨਾ, ਅੱਗੇ ਬਹਿ ਕੇ
ਤੇ ਬਾਕੀ ਆ ਚੈੱਕ ਕਰੋ ਜੀ, ਮੇਨ ਰੋਡ ਜਾ ਕੇ ਦਿਖਾਵਾ।
ਚੂਹਾ ਵੀ ਨਹੀਂ
ਆ ਚੈੱਕ ਕਰੋ ਕਿੰਨੀ ਸੋਹਣੀ ਸਜਾਵਟ ਕੀਤੀ ਹੈ।
ਬੋਲ ਸਾਜੇ ਦਰਬਾਰ ਕੀ ਜੈ। ਯਾਰ ਉਹ ਪਤਾ ਨਹੀਂ ਬੜੇ
ਲਾਈਟਾਂ ਰੰਗ ਬਰੰਗੀਆਂ ਲਾਈਟਾਂ ਜਗਦੀਆਂ ਜੀ, ਨਜ਼ਾਰੇਦਾਰ ਆ ਜੀ।
ਹਾਂਜੀ ਹਾਂਜੀ
ਭਗਤ ਵੀ ਬੈਠੇ ਆ, ਸੇਵਾਦਾਰ ਵੀ ਬੈਠੇ ਆ, ਸਵਰਨ ਸ਼ਾਹ ਜੀ।
ਹਾਂਜੀ ਹਾਂਜੀ
ਤੇ ਕਿੱਟ ਪੈਕ ਕਰ ਲਾ, ਮੈਨੂੰ ਹੋਣ ਮੈਂ ਲਾ ਪਿਆ ਉਹਨਾਂ ਨੂੰ ਦੇਖ ਕੇ।
ਕਿੱਟ ਪੈ ਗਈ ਆ।
ਤਿਆਰੀ ਰੱਖ, ਆਪਾਂ ਗਿਆਰਾਂ ਨੂੰ ਫੇਰ ਇਸੇ ਰੂਟ ਤੇ ਜੈ ਮਾਤਾ ਦੀ ਕਰਨੀ ਹੋਵੇ ਫੇਰ ਸੰਗਤ ਦੇ ਨਾਲ।
ਜੈ ਮਾਤਾ ਦੀ। ਜੱਟ ਸਾਹਿਬ ਨੇ ਫੇਰ ਕਹਿਤਾ ਹੈ।
ਆਹੀ।
ਲੋ ਵੀ ਆਂਦੇ ਹੀ ਆਪਾਂ ਪੀਣ ਲੱਪੇ। ਕਿਹੜੀਆਂ ਬੋਤਲਾਂ? ਡਰਾਈਵ ਬਲੂ। ਆਂਦੇ ਹੀ ਲੰਗਰ।
ਆਇਓ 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 ਭਗਤੋ ਆਇਓ, ਮਹਾਰਾਣੀ ਦੇ ਦਰਸ਼ਨ ਪਾ ਆਏ ਆ।
ਆਪਣੇ ਸਾਰੇ ਬੰਦੇ
ਐਨਰਜੀ ਡਰਿੰਕ ਪੀ ਕੇ ਭਾਜੀ, ਜਿਨ੍ਹਾਂ ਨੇ ਚਾਹ ਪੀਣੀ ਹੋਵੇ ਉਹ ਵੀ ਪੀ ਸਕਦਾ, ਚਾਹ ਰਸ ਲੱਗੇ ਹੋਏ ਆ।
ਭਗਤਾਂ ਨੇ ਲੰਗਰ ਲਾਇਆ ਜੀ ਇੱਧਰ ਭਗਤ ਅਸੀਂ।
ਆ ਦੇਖੋ ਜੀ।
ਮਹਾਰਾਣੀ ਦੇ ਕਿਰਪਾ ਦੇ ਨਾਲ ਸਾਰਾ ਕੁਝ ਚੱਲ ਰਿਹਾ, ਤੁਹਾਡੇ ਵਾਸਤੇ ਸੰਗਤਾਂ ਲਈ ਲਾਇਆ ਹੋਇਆ।
ਪੀਓ ਪੀਓ ਮੁੰਡਿਓ, ਪੀਓ ਫਟਾਫਟ ਜਾ ਕੇ। ਪੀਲਾ ਬਿੱਲੀ ਬਾ ਫਟਾਫਟ। ਵੀ ਆਪਣੇ ਭਾਲੇ ਨੂੰ ਭੁੱਖ ਲੱਗ ਗਈ। ਭਾਲਾ ਕਿੱਥੇ ਆ? ਭਾਲੇ ਨੂੰ ਭੁੱਖ ਲੱਗੀ, ਘਰੋਂ ਰੋਟੀ ਖਾ ਕੇ ਨਹੀਂ ਆਇਆ ਭਾਲਾ। ਜਿਹਦੇ ਭਾਲੇ
ਬਾਲੇ ਚੱਕ ਦੇ ਬਾਲੇ।
ਆਪਣਾ ਕੋਈ ਨਹੀਂ, ਇੱਕ ਦੋ।
ਤਾਤੀ ਜਾ ਰਿਹਾ ਆ, ਖੜਾ ਆ ਯਾਰ। ਆ ਇੱਕ ਦੋ ਤਿੰਨ, ਉਹ ਚੌਥਾ ਪੰਜਵਾਂ ਬੰਦਾ ਹੀ ਨਹੀਂ ਆਇਆ। ਓਏ
ਓ ਸਲੋ ਮਾਰਕੀਟ।
ਆ ਬੰਦੇ ਹੌਲੀ ਹੌਲੀ ਵੀ ਪਹੁੰਚ ਗਏ।
ਤੁਸੀਂ ਇੰਨੀ ਹੌਲੀ ਹੌਲੀ ਕਿਉਂ ਆਉਂਦੇ?
ਅਸੀਂ ਥੋੜਾ ਇੰਜੋਇਮੈਂਟ ਕਰਕੇ। ਇੰਜੋਇਮੈਂਟ,
ਉਹ ਕਿਹੜਾ ਇੰਜੋਏ ਜਿਹੜਾ ਸਾਲੇ ਤੇਜ਼ ਹੋ ਗਿਆ ਕਰੀ ਹੁੰਦਾ।
ਦੋਨੇ ਜਣੇ ਇੰਜੋਇਮੈਂਟ ਕਰ ਰਹੇ ਆ।
ਮੂੰਗੀ ਦਾਲ ਦੀ ਹਰੀ ਨੇ ਕੜੀ ਦੇ ਭੁਲੇਖੇ ਪਾ ਲਈ ਜ਼ਿਆਦਾ, ਮੈਂ ਕਹਿੰਦਾ ਇਹ ਤਾਂ ਦਾਲ ਆ। ਮੈਂ ਚਮਚ ਮੈਂ ਕਿਹਾ ਕੜੀ ਤਾਂ ਪਾਣਾ ਸੀ, ਕਹਿੰਦਾ ਮਾਮਾ ਮੂੰਗੀ ਦਾਲ ਅੱਗੇ ਇੰਨੀ ਪੈ ਗਈ ਤੇ ਮੈਂ ਚਮਚ ਕੱਢਿਆ ਤੇ
ਚਾਹ ਵਾਲੇ ਪੁੱਤ। ਸਾਵਨ ਦੇ ਮੇਲੇ ਦੀਆਂ ਮਾਂ ਚਿੰਤਾਪੁਰਨੀ ਦੇ ਪਿਆਰੇ ਸਾਰੇ ਭਗਤਾਂ ਨੂੰ ਲੱਖ ਲੱਖ ਮੁਬਾਰਕਾਂ। ਕੁਲਦੀਪ ਗੁੱਦੜਾ ਤੁਹਾਡਾ ਆਪਣਾ ਯਾਰ।
ਜੋ ਕਿ ਜੋ ਕਿ ਦਵਿੰਦਰ ਸਿੰਘ ਕਲੋਨੀ ਦਾ ਪੀਏ।
ਲੱਛਣ ਨੌਜਵਾਨ।
ਵੀ ਇਹ
ਓ ਯਾਰ ਕੱਟ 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 ਕੱਟ
ਅਸੀਂ ਤੇ- ਅਸੀਂ ਦਿਲੋਂ ਮਾਣ
ਐ ਕੱਟਣਾ ਨਹੀਂ, ਇਹਨੂੰ ਕੱਟਣਾ
ਕੱਟ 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 ਕੱਟ
ਕਰਦੇ ਆ ਇਹਨਾਂ ਦਾ,
ਨਹੀਂ, ਕੱਟਣਾ ਨਹੀਂ ਆ।
ਕੱਟ।
ਅਸੀਂ ਦਿਲੋਂ ਮਾਣ ਕਰਦੇ ਇਹਨਾਂ ਦਾ, ਠੀਕ ਹੈ ਜੀ।
ਹਾਂਜੀ,
ਇਹਨਾਂ ਦਾ ਸਾਰੇ ਮਹੱਲੇ ਨੂੰ ਬਹੁਤ ਵੱਡਾ ਯੋਗਦਾਨ ਹੈ, ਠੀਕ ਹੈ ਨਾ ਜੀ।
Love you, love you, love you, love you all.
ਇਹ ਆਉਣ ਵਾਲੇ ਟਾਈਮ 'ਚ ਬਹੁਤ ਉੱਚੀਆਂ ਉਚਾਈਆਂ ਤੇ ਜਾਊਗੇ।
ਐਮਐਲਏ ਬਣਾਵਾਂਗੇ ਆਪਾਂ ਇਹਨਾਂ ਨੂੰ, ਐਮਪੀ, ਐਮਐਲਏ, ਐਮਪੀ, ਪ੍ਰਧਾਨ ਮੰਤਰੀ ਤੱਕ ਕਰਾਂਗੇ।
ਬਸ ਇਹਨਾਂ ਦਾ ਬੈਕਅਪ ਵਧੀਆ ਹੋਣਾ ਚਾਹੀਦਾ।
ਜੈ ਮਾਤਾ ਦੀ।
ਜੈ ਮਾਤਾ
ਮਾਂ ਮਾਈ ਮੋਰੇ, ਮਾਂ ਮਾਈ ਮੋ
ਜੈ ਮਾਤਾ ਦੀ, ਜੈ ਮਾਤਾ ਦੀ,
ਦੀ।
ਬੰਟੀ ਬੰਟੀ ਬੰਟੀ, ਮਾਂ ਮਾਈ ਮੋਰੇ ਹੱਥ ਜੋੜੋ, ਮਾਂ ਮਾਈ ਮੋਰੇ ਹੱਥ ਜੋੜੋ।
ਜੈ ਮਾਤਾ ਦੀ, ਜੈ ਮਾਤਾ ਦੀ।
ਜਿਹੜੀਆਂ ਬਾਹਰੀ ਤਾਕਤਾਂ ਜਿਹੜੀਆਂ ਬਾਹਰੀ ਤਾਕਤਾਂ ਮੇਰੇ ਤੇ ਅਟੈਕ ਕਰਦੀਆਂ, ਉਹ ਤੋਂ ਦੂਰ ਰਹਿਣ।
ਇਧਰ ਚਾਹ
ਆ ਲੂਣ ਵਾਰਤਾ
ਚੱਕੋ ਇਧਰ।
ਜਕਰਾ ਜਰਾਲੀ ਦਾ।
ਉਹ ਦੱਸ ਇਧਰ ਕੀ ਹੈ ਯਾਰ ਚਾਚੇ ਯਾਰ। ਇਧਰ ਬਿੱਲੀ ਜੀ ਚਾਹ ਪੀਂਦੇ ਹੋਏ। ਬਿੱਲੀ ਚਾਹ ਕਿੱਦਾਂ ਦੀ ਹੈ?
ਵਧੀਆ ਵਧੀਆ, ਓਕੇ ਰਿਪੋਰਟ।
ਵਧੀਆ ਰਿਪੋਰਟ ਆ।
ਆ ਚਾਹ ਚਾਚੇ ਓਕੇ ਆ, ਪੀ ਲੈਣੀ।
ਚਾਚੇ ਚਾਹ ਮਹਿੰਗਾ ਬਾਈ ਚਾਹ। ਤੇ ਫੇਰ ਹੋ ਗਏ ਆ ਡਾਂਸ ਕਰਨ ਨੂੰ।
ਬਾਕੀ ਆਪਣੇ ਬੰਦੇ ਦੇਖੋ ਫੁੱਲ ਇੰਜੋਏ ਕਰਦੇ ਹੋਏ।
ਭੋਲੇ ਦੀ ਬਰਾਤ ਚੜੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ। ਭੋਲੇ ਦੀ ਬਰਾਤ ਚੜੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ। ਭੋਲੇ ਦੀ ਬਰਾਤ ਚੜੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ। ਸਾਰਿਆਂ ਨੇ, ਸਾਰਿਆਂ ਨੇ, ਸਾਰਿਆਂ ਨੇ ਭੰਗ
ਰੁਕਿਓ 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 ਰੁਕਿਓ। ਲੋ ਜੀ, ਹੁਣ ਆਪਾਂ ਚੱਲੇ ਅੱਗੇ। ਚੱਕੋ ਜੀ, ਆ ਲਈ ਚਾਬੀ, ਤਾਂ ਬਹਿ ਗਏ ਆਪਾਂ, ਤਾਂ ਫੜਾਇਆ ਹੈਲਮਟ ਪਿੱਛੇ। ਤੇ ਹੁਣ ਆਪਾਂ ਮਿਲਦੇ ਅੱਗੇ ਜਾ ਕੇ। ਪਾਲੇ ਨੂੰ ਫੇਰ ਭੁੱਖ ਲੱਗ ਗਈ, ਪਾਲੇ ਤੈਨੂੰ ਫੇਰ ਭੁੱਖ ਲੱਗ ਗਈ। ਮਾਮਾ ਕਿੰਨੀ ਭੁੱਖ ਲੱਗਦੀ ਤੈਨੂੰ? ਘਰੋਂ ਕੁਛ ਖਾ ਕੇ ਨਹੀਂ ਆਇਆ ਸਾਲੇ? ਇੰਨੀ ਭੁੱਖ ਲੱਗਦੀ ਤੈਨੂੰ?
ਮੇਰੀ ਗੱਲ ਸੁਣ, ਹੁਣ ਰੱਜ ਕੇ ਖਾ ਲਾ, ਬਾਅਦ ਚੋਂ ਅਸੀਂ ਰੋਕਣਾ ਨਹੀਂ, ਕੋਈ ਗੱਲ ਨਹੀਂ, don't worry.
ਇਹਨੂੰ ਭੁੱਖ ਬਹੁਤ ਲੱਗਦੀ ਜੱਟ ਸਾਹਿਬ, ਹਰੇਕ ਜਗ੍ਹਾ ਰੋਕ,
ਤੇਰੀ ਤੇਰੀ ਸਹੇਲੀ ਨੂੰ ਨਹੀਂ ਦੱਸਾਂਗੇ, ਉਹਨੇ ਕੁਝ ਨਹੀਂ ਖਾਧਾ।
ਹਰੇਕ ਜਗ੍ਹਾ ਤੇ ਰੁਕ ਜਾਂਦਾ ਵਾ। ਤੈਨੂੰ ਤਾਂ ਨੀ ਲੱਗੀ ਭੁੱਖ ਬਿੱਲੀ ਵਾ? ਲੱਗੀ ਦਾ ਖਾ ਲਾ। ਚਾਹ ਨਾ ਪਾਪੜ ਆ ਤੇਰੀ ਫੇਵਰੇਟ, ਚਾਹ ਨਾ ਪਾਪੜ, ਚਾਹ ਨਾ ਪਾਪੜ ਖਾ ਲਾ। ਲੋ ਜੀ, ਵਿਸ਼ਾਲ ਲੰਗਰ। ਚਾਚੂ
ਚਲਾ ਜੱਜੇ ਨਹੀਂ ਯਾਰ,
ਚਾਹ ਨਾ ਪਾਪੜ। ਲੋ ਜੀ, ਅਸੀਂ ਤੁਹਾਨੂੰ ਪਾਪੜ ਖਾ ਕੇ ਦਿਖਾਉਂਦੇ ਕਿੱਦਾਂ ਖਾਈਦਾ।
ਗਰਮਾ ਗਰਮ।
ਗਰਮਾ ਗਰਮ। ਹਾਂ,
ਖਾ ਕੇ ਖਾਓ, ਕਿੱਦਾਂ ਖਾਈਦਾ,
thank you, thank you Jain.
ਖਾ ਕੇ ਖਾਓ।
ਵਿੱਚੋਂ ਲੰਘ ਗਿਆ, ਵਿੱਚੋਂ ਲੰਘ ਗਿਆ, ਵਿੱਚੋਂ ਲੰਘ ਗਿਆ
ਕਾ ਇਹ ਹੁੰਦੀ ਗੱਲ, ਤੁਹਾਨੂੰ ਖਾਣਾ ਨਹੀਂ ਆਇਆ, ਮੇਰਾ ਨਾਲ ਲਾ ਤਾ ਤੁਸੀਂ।
ਸੱਚੀ।
ਚੱਕੋ ਗੋਲ ਗੱਪਿਆਂ ਦਾ ਲੰਗਰ ਨਾਲ।
ਦੇਖੋ ਜੀ, ਗੋਲ ਗੱਪਿਆਂ ਦਾ ਲੰਗਰ ਨਾਲ ਦਾਲ ਚੌਲ।
ਦਾਲ ਚੌਲ
ਟਾਈਮ ਹੋ ਗਿਆ ਇੱਕ ਇੱਕ ਵੱਜ ਗਏ ਰਾਤ ਦੇ।
ਇੱਕ ਵੱਜ ਗਿਆ, ਟਾਈਮ ਦਿਖਾ ਦਈਏ ਨਾਲ।
ਹਾਂਜੀ, ਰਾਤ ਦੇ ਇੱਕ ਤਕਰੀਬਨ ਇੱਕ ਵਜੇ ਨਾਲੇ ਹੋਣੇ ਆ।
ਇੱਕ ਵਜੇ ਨਾਲ
ਇੱਕ ਵੱਜ ਕੇ ਤਿੰਨ ਮਿੰਟ ਹੋ ਗਏ ਆ, ਰਾਤ ਨੂੰ ਗੋਲ ਗੱਪੇ ਚੱਲ ਰਹੇ।
ਤੇ ਰਾਤ ਨੂੰ ਗੋਲ ਗੱਪੇ ਚੱਲਣ ਡੇ ਆ, ਮਹਾਮਾਈ ਦਾ ਭੰਡਾਰਾ ਖੁੱਲਾ ਚੱਲ ਰਿਹਾ ਜੀ।
ਹਾਂਜੀ,
ਇਹ ਹੁਣ ਮੰਨਾ ਖਾਊਗਾ।
ਇਹ ਖਾ ਕੇ ਦਿਖਾ ਦਈਏ ਵੈਸੇ ਆ। ਆ ਦੇਖਿਓ, ਇਹ
ਪਾਣੀ ਵਾਲੇ ਵੀ ਗੋਲ ਗੱਪੇ ਆ, ਸੁੱਕੇ ਗੋਲ ਗੱਪੇ ਵੀ ਆ।
ਸਾਡੇ ਨਾਲ ਸਾਡੇ ਨਾਲ
ਖੁਰਜਣੇ ਖੁਰਜਣੇ ਆ।
ਨੁੰਨੀ ਵੀ ਆਇਆ, ਨੁੰਨੀ ਨਾ ਪੂਰਾ ਨਹੀਂ ਪਤਾ, ਨੁੰਨੀ ਵੀ ਆਇਆ।
ਗੁਰਨੂਰ ਸਿੰਘ,
ਹਲੋ, ਗੋਲਗੱਪਾ ਤਿਆਰਦਾ ਪਿਆ ਤੇਰਾ।
ਗੁਰਨੂਰ ਸਿੰਘ ਕਸ਼ਪ ਜੀ।
ਆ ਰਹੇ ਆਏ ਨਾ ਗੋਲਗੱਪੇ ਆ ਰਹੇ।
ਨਾਲ ਗਾ ਕੇ ਦੇਖੋ।
ਆ ਦੇਖੋ ਜੀ, ਗੋਲਗੱਪੇ ਆ ਰਹੇ ਨੇ, ਗੋਲਗੱਪੇ ਨਹੀਂ ਮੁੱਕਦੇ ਸੂਜੀ ਵਾਲੇ।
ਗੋਲ ਗੱਪੇ ਹੈਗੇ ਜੀ ਪਾਣੀ ਵਾਲੇ। ਰੁਮਾਲੀ ਰੋਟੀ,
ਚਾਚਾ ਤੇਰੇ ਹੀ ਆ ਗੋਲਗੱਪੇ, ਵਧੀਆ।
ਚਾਵਲ, ਰੁਮਾਲੀ ਰੋਟੀ, ਚਾਵਲ,
ਚੈੱਕ ਕਰੋ ਗੋਲਗੱਪੇ ਸ਼ੁੱਧ ਦੇਸੀ ਘੀ ਦੇ ਬਣੇ ਹੋਏ। ਖਾਲਾ ਭਾਲੇ ਮਾਮਾ। ਚੈੱਕ ਨਹੀਂ ਕੀਤਾ ਮਾਮਾ, ਸੂਈ ਵਾਲੇ ਮਜ਼ਾ ਹੁਆ।
ਦਾਲ, ਦਾਲ ਚਾਵਲ, ਦਾਲ ਚਾਵਲ, ਰੁਮਾਲੀ ਰੋਟੀ।
ਉਹ ਪਾਣੀ ਵਧੀਆ ਆ, ਉਹ ਵਿੱਚ ਪਾ ਪਾਣੀ। ਚੱਕੋ ਹੀ ਭਾਲਾ ਖਾਣ ਲੱਗਾ ਕਾਂਟੇ ਵਾਲਾ ਗੋਲਗੱਪਾ।
ਪਾਣੀ ਦੇ ਦੇ।
ਚੱਕੋ ਕਾਂਟੇ ਵਾਲਾ ਗੋਲਗੱਪਾ।
ਓਕੇ ਨਾ? ਨਹੀਂ ਕਿਹੜਾ ਪਾਣੀ ਦੇ ਦੇ।
ਲਿਆਵਾਂ ਹੋਰ? ਹੈਰੀ ਬਾਈ ਤਾਂ ਹੀ ਗੋਲਗੱਪੇ ਖਾ ਲਏ। ਭਾਲੇ ਨੇ ਨਵਾਂ ਕੰਮ ਸ਼ੁਰੂ ਕਰ ਲਿਆ ਏ, ਮੈਗੀ। ਹਾਂਜੀ ਭਾਲਾ ਜੀ।
ਸਾਰੇ ਵੀਰਾਂ ਨੂੰ ਬੇਨਤੀ ਆ ਕਿ ਜੀ ਸੱਦ ਕੇ ਆਓ ਮੇਲਿਆਂ ਦੇ ਵਿੱਚ, ਤੁਹਾਨੂੰ ਕੌਫੀ ਦਾ ਮੈਗੀ ਫ੍ਰੀ ਮਿਲੇਗੀ ਮੇਲਿਆਂ ਤੋਂ ਬਾਅਦ।
ਕੌਫੀ ਵੀ? ਅੱਛਾ, ਕੌਫੀ ਵੀ, ਕਵਰ ਕੂਵਰ ਵੀ ਮਿਲਣਗੇ ਭਾਈ।
ਕੌਫੀ ਵੀ ਆ ਮੇਲਿਆਂ ਤੋਂ ਬਾਅਦ, ਸਾਰੀ ਸਰਵਿਸ ਮਿਲੇਗੀ। ਮੇਲਿਆਂ ਤੋਂ ਬਾਅਦ ਕੁਝ ਵੀ ਫ੍ਰੀ ਨਹੀਂ ਮਿਲਣਾ। ਸੋ ਮੇਲਿਆਂ ਤੱਕ ਆਓ, ਮੇਲਿਆਂ ਤੱਕ ਐਕਸਪੈਕਟੇਸ਼ਨ ਰੱਖੋ ਕਿ ਫ੍ਰੀ ਮਿਲੇਗਾ। ਉਸ ਤੋਂ ਬਾਅਦ ਇਹ ਭਾਈ ਜਿੰਨੇ ਦਿਨ ਮੇਲੇ ਆ ਉਹਨੇ ਦਿਨ ਫ੍ਰੀ ਰਹੇਗਾ ਤੇ ਉਸ ਤੋਂ ਬਾਅਦ ਕੁਝ ਨਹੀਂ ਫ੍ਰੀ ਮਿਲੇਗਾ, ਸਭ ਕੁਝ ਮੁੱਲ ਮਿਲੇਗਾ।
ਕਿੰਨੇ ਦਿਨ ਫ੍ਰੀ ਹੈ ਭਾਜੀ ਵੈਸੇ?
ਪੈਸੇ ਲੈ ਕੇ ਆਓ ਤਾਂ ਖਾ ਕੇ ਜਾਓ। ਠੀਕ ਹੈ, ਐਦਾਂ ਦਾ।
ਭਾਈ ਤੁਹਾਡੀ ਮੈਗੀ ਦਾ ਟੇਸਟ ਕਿੱਦਾਂ ਦਾ ਆ? ਭਾਈ ਭਾਲਾ ਮੈਗੀ ਵਾਲਾ ਦੇਖਿਆ ਨਹੀਂ ਤੁਸੀਂ?
ਬਾਏ ਬਾਏ।
ਚਲੋ ਚਲੀਏ, ਆਪਣੇ ਬੰਦੇ ਤਾਂ ਨਿਕਲ ਗਏ, ਹੁਣ ਆਪਾਂ ਵੀ ਨਿਕਲੀਏ। ਹੁਣ ਆਪਾਂ ਜਾ ਰਹੇ ਆ ਘਰ ਨੂੰ। ਬਾਕੀ ਮੌਸਮ ਹੈਗਾ ਬੜਾ ਠੰਡਾ, ਕੱਪੜੇ ਮੋਟੇ ਪਾ ਕੇ ਆਓ, ਨਹੀਂ ਤਾਂ ਮੇਰੇ ਵਾਂਗੂ ਜ਼ੁਕਾਮ ਕਰਾ ਲੂੰਗੇ। ਹਨਾ ਹੈਰੀ ਭਾਈ, ਸਹੀ ਗਿਆ ਗਲਤ ਗਿਆ? ਵੀ ਤੁਹਾਨੂੰ ਦਿਖਾਉਂਦੇ ਆ, ਆਪਾਂ ਕਈ ਵਾਰ ਟੋਪੀ ਪਾ ਕੇ ਆਵਾਂਗੇ ਜਦੋਂ ਜੇ ਜਿਹੜਾ ਲੱਗਾ ਤੇ ਤੇ ਬਾਕੀ ਬੰਟੀ ਭਾਈ ਹੋਣੀ ਫੁੱਲ ਗਾਣਿਆਂ ਦੀ ਬੀਟ 'ਚ, ਚੈੱਕ ਕਰੋ। ਤੇ ਆ ਦੇਖੋ ਪੂਰੇ ਭਾਈ ਲੋਕ।
ਆਹੋ
ਠੰਡ ਦਾ ਦੋ ਕਿੰਨੀ ਬੜੀ ਆ, ਠੰਡ ਕਿੰਨੀ ਆ ਭਾਈ?
ਠੰਡ ਨਹੀਂ ਹੈਗੀ ਜੀ, ਝੂਠ ਬੋਲਦਾ ਪਿਆ ਜੀ।
ਮੈਨੂੰ ਲੱਗਦੀ, ਮੈਨੂੰ ਭਾਈ ਮੈਨੂੰ ਬੁਖਾਰ।
ਇਹ ਕਮਜ਼ੋਰ ਹੈ ਜੀ, ਹੱਡੀਆਂ ਦੇ ਮਾਸ ਨਹੀਂ ਹੈਗਾ ਜੀ।
ਪੰਜਾਬ ਨਾਲੋਂ ਵੈਦਰ ਗੁੱਡ ਆ। ਹਾਂਜੀ, ਪੰਜਾਬ ਨਾਲੋਂ ਵੈਦਰ ਗੁੱਡ ਆ। ਹਾਂ, ਜੱਗੀ ਗਾਚਾ, ਜੱਗੀ ਗਾਚਾ ਜੀ ਕਹਿੰਦੇ ਨੇ ਪੰਜਾਬ ਨਾਲੋਂ ਵੈਦਰ ਗੁੱਡ ਆ। ਇਹ ਗੱਲ ਸੱਚੀ ਆ, ਕਿਉਂਕਿ ਇੱਥੇ ਠੰਡ ਆ, ਕਿਉਂਕਿ ਮੈਨੂੰ ਲੱਗਦੀ, ਤੁਹਾਨੂੰ ਵੀ ਲੱਗੂਗੀ। ਤੁਹਾਨੂੰ ਵਲੋਗ ਦੇਖਦੇ ਦੇਖਦੇ ਠੰਡ ਲੱਗੂਗੀ। ਕਿਰਪਾ ਕਰਕੇ ਕੰਬਲ ਲੈ ਕੇ ਆਪ ਲੋਕ ਦੇਖਿਓ। ਆਪਣੇ ਪਿੱਛੇ ਪਹਿਲਵਾਨ ਹੋਣੀ ਵੀ ਆ ਰਹੇ। ਪਹਿਲਵਾਨ ਕਿੱਥੇ ਆ ਰਹੀ ਭਾਈ? ਅੱਗੇ ਆ ਓਏ ਪਹਿਲਵਾਨ। ਬੈਂਕ ਪਹਿਲਵਾਨ।
ਠੰਡ ਕਿੰਨੀ ਆ? ਦੇਖਿਆ ਪਾਲੇ ਨੂੰ,
ਠੰਡ ਆ ਦੇਖੋ, ਲੂਹ ਕੰਡੇ ਖੜੇ ਹੋਏ ਪਏ ਆ।
ਪਾਲੇ ਨੂੰ ਵੀ ਠੰਡ ਲੱਗਦੀ ਵੀ।
ਤੁਹਾਡੇ ਭਾਈ।
ਤੇ ਬਾਕੀ ਆਪਣੇ ਦੋ ਬੰਦੇ ਬੜੀ ਕਾਹਲੀ ਚ ਆ, ਉੱਡਦੇ ਹੀ ਜਾਂਦੇ, ਰੁਕਦੇ ਹੀ ਨਹੀਂ ਕਿਤੇ, ਸਾਹ ਹੀ ਨਹੀਂ ਲੈਂਦੇ ਵੇ, ਉੱਡਦੇ ਹੀ ਆਈ ਯਾਰੇ ਜਾਈ ਯਾਰੇ। ਇੱਕ ਤਾਂ ਰੁਕਦਾ ਹੀ ਨਹੀਂ ਕਿਤੇ ਵੀ, ਪਹੁੰਚਦਾ ਵੀ ਲੇਟ ਆ, ਤੁਰਦਾ ਵੀ ਜਲਦੀ ਆ। ਤੇ ਬਾਕੀ ਤੁਹਾਨੂੰ ਮਿਲਦੇ ਆ ਹੁਣ ਅੱਗੇ ਜਾ। ਲੋ ਵੀ ਆਪਣੇ ਬੰਦਿਆਂ ਨੂੰ ਪਿਆਸ ਲੱਗ ਗਈ, ਬੰਦੇ ਰੁਕ ਗਏ ਆ। ਹੁਣ ਆਪਾਂ ਜਾ ਰਹੇ ਘਰ ਨੂੰ ਵਾਪਸ, ਹੁਣ ਆਪਾਂ ਆਵਾਂਗੇ ਬਾਅਦ ਚ। ਇੱਧਰ ਵੱਡੇ ਭਾਈ ਭਜਨ ਵਾਲੇ
ਮਾਤਾ ਪਾਰਵਤੀ
ਚੱਕੋ ਜੀ, ਪਿਆਸ ਲੱਗੀ ਵੀ ਇਹਨਾਂ ਨੂੰ ਵੀ। ਤੁਹਾਨੂੰ ਵੀ ਪਿਆਸ ਲੱਗੀ ਹੈ?
ਉਹ ਨਿਕਲ ਗਏ।
ਹਾਂਜੀ, ਚੱਕੋ ਜੀ, ਜੈ ਮਾਤਾ ਦੀ। ਹੁਣ ਆਪਾਂ
ਜੈ ਮਾਤਾ ਦੀ ਐਵਰੀਵਨ। ਹੁਣ ਇੱਥੇ ਹਾਂ, ਹੁਣ ਆਪਾਂ ਆਪਾਂ ਵਾਪਸੀ ਜਾ ਰਹੇ ਹਾਂ।
ਹਨੇਰਾ ਬਹੁਤ ਪੈ ਗਿਆ ਹੈ, ਹੁਣ ਆਪਾਂ ਜਾ ਰਹੇ ਆ ਵਾਪਸ, ਬਾਅਦ ਚ ਫੇਰ ਆਵਾਂਗੇ,
ਮੇਬੀ ਮਹਾਮਾਈ ਨੇ ਚਾਹਿਆ ਤਾਂ ਆਪਾਂ ਜਲਦੀ ਮਿਲਾਂਗੇ ਫੇਰ।
ਮਿਲਾਂਗੇ ਫੇਰ।
ਜੈ ਮਾਤਾ ਦੀ।
ਜੈ ਮਾਤਾ, ਜੈ ਮਾਤਾ ਦੀ, ਜੈ ਮਾਤਾ ਦੀ।
ਜੈ ਮਾਤਾ ਦੀ, ਜੈ ਮਾਤਾ ਦੀ।
ਤੇ ਬਾਕੀ ਆਪਾਂ ਮਿਲਦੇ ਆ ਹੁਣ ਘਰੇ ਆ ਕੇ। ਚਲੋ ਜੀ, ਅੱਜ ਦਾ ਵਲੋਗ ਕਰਦੇ ਇੱਥੇ ਹੀ ਖਤਮ ਤੇ ਜਾਈਏ ਸੋਈਏ।
ਗੁੱਡ ਗੁੱਡ ਨਾਈਟ ਐਵਰੀਵਨ, ਸਾਰਿਆਂ ਨੂੰ ਜੈ ਮਾਤਾ ਦੀ
ਰਾਜੂ ਰਾਜਨ ਜੈ ਮਾਤਾ ਦੀ।
ਜੈ ਮਾਤਾ ਦੀ ਸਾਰਿਆਂ ਨੂੰ, ਜੈ ਮਾਤਾ ਦੀ, ਜੈ ਮਾਤਾ ਦੀ।
ਐਵਰੀਵਨ।
ਚੱਲ ਹੁਣ ਤਾਂ।
ਚਲੋ ਸੋਵੋ ਤੁਸੀਂ, ਚਲੋ ਲੋ ਲੋ।